ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਫਿਰ ਤੋਂ ਸਵਾਗਤ, ਜੀ ਆਇਆਂ ਨੂੰ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅਗਰ ਅਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਘੰਟੀ ਵਾਲਾ ਬਟਨ ਆ ਜਿਹੜਾ ਉਸ ਨੂੰ ਪ੍ਰੈਸ ਜ਼ਰੂਰ ਕਰ ਲਿਓ, ਤਾਂ ਕਿ ਜਦੋਂ ਵੀ ਲਾਈਵ ਵੀਡੀਓ, ਕੋਈ ਵੀ ਵੀਡੀਓ ਆਪਣੀ ਚੈਨਲ ਦੇ ਉੱਪਰ ਅਪਲੋਡ ਹੁੰਦੀ ਆ ਤਾਂ ਉਹ ਜਿਹੜੀ ਤੁਹਾਨੂੰ ਆਸਾਨੀ ਨਾਲ ਮਿਲ ਜਾਵੇ। ਪੰਜਾਬੀ ਵਿਆਕਰਨ ਦੇ ਅਗਲੇ ਪਾਰਟ ਨੂੰ, ਲੜੀ ਨੂੰ ਸ਼ੁਰੂ ਕਰਦੇ ਹੋਏ ਅੱਜ ਆਪਾਂ ਕਰ ਰਹੇ ਹਾਂ ਪੰਜਾਬੀ ਵਿਆਕਰਨ ਦਾ ਲਗਾਂ ਟੌਪਿਕ, ਜਿਹਦੇ ਵਿੱਚ ਲਗਾਂ ਬਾਰੇ ਅੱਜ ਅਸੀਂ ਜਾਣਕਾਰੀ ਕਰਾਂਗੇ ਪ੍ਰਾਪਤ। ਠੀਕ ਹੈ, ਤਾਂ ਪਹਿਲਾਂ ਤਾਂ ਤੁਹਾਨੂੰ ਆਪਾਂ ਲਾਸਟ ਕਲਾਸ ਦੇ ਵਿੱਚ ਵੀ ਦੱਸਿਆ ਸੀ ਕਿ ਪੰਜਾਬੀ ਦੀਆਂ ਕਿੰਨੀਆਂ ਲਗਾਂ ਹੈਗੀਆਂ। ਪੰਜਾਬੀ ਦੀਆਂ ਹੈਗੀਆਂ ਜੀ ਦਸ ਲਗਾਂ ਹੈਗੀਆਂ, ਜਿਨ੍ਹਾਂ ਬਾਰੇ ਅੱਜ ਅਸੀਂ ਦਸ ਦੇ ਦਸ ਲਗਾਂ ਬਾਰੇ ਇਸ ਟੌਪਿਕ ਦੇ ਵਿੱਚ ਅਸੀਂ ਜਾਣਕਾਰੀ ਲਵਾਂਗੇ। ਠੀਕ ਹੈ, ਥੋੜ੍ਹੀ ਥੋੜ੍ਹੀ ਜਾਣਕਾਰੀ ਹੈ, ਜ਼ਿਆਦਾ ਲੰਬੀ ਕਲਾਸ ਨਹੀਂ ਹੈ, ਬਸ ਧਿਆਨ ਨਾਲ ਸੁਣਨਾ ਔਰ ਸਮਝਣਾ ਇਸ ਚੀਜ਼ ਨੂੰ। ਫਿਰ ਅੱਗੇ ਡਿਟੇਲ ਔਰ ਐਮਸੀਕਿਊ ਮਾਧਿਅਮ ਦੇ ਨਾਲ ਆਪਾਂ ਇਹਨਾਂ ਦੀ ਰਿਵੀਜ਼ਨ ਕਰਦੇ ਰਵਾਂਗੇ। ਠੀਕ ਹੈ, ਤੋ ਸਭ ਤੋਂ ਪਹਿਲਾਂ ਦੇਖੋ, ਹਾਂਜੀ, ਲਗਾਂ ਪਹਿਲਾਂ ਹੈ ਕਿ ਸਾਨੂੰ ਇਹ ਚੀਜ਼ ਸਮਝਣੀ ਪੈਂਦੀ ਹੈ। ਲਗਾਂ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਪੰਜਾਬੀ ਧੁਨੀਆਂ ਤੋਂ ਬਣਦੇ ਸ਼ਬਦ ਨੂੰ ਅੰਕਿਤ ਕਰਨ ਲਈ ਗੁਰਮੁਖੀ ਲਿਪੀ ਨਾਲ ਕੁਝ ਲਗਾਂ ਲੱਗਦੀਆਂ ਹਨ। ਅੱਖਰਾਂ ਤੋਂ ਬਿਨਾਂ ਲਗਾਂ ਦਾ ਕੋਈ ਮਹੱਤਵ ਨਹੀਂ ਹੈ। ਲਗਾਂ ਹੈ ਕੀ ਹੈ? ਠੀਕ ਹੈ, ਹੁਣ ਜਿਹੜੀਆਂ ਲਗਾਂ ਹੈਗੀਆਂ ਇਹ ਚਿੰਨ੍ਹ ਆ। ਠੀਕ ਹੈ, ਕੀ ਆ ਇਹ? ਲਿਪੀ ਚਿੰਨ੍ਹ ਆ। ਠੀਕ ਹੈ, ਜੋ ਸਵਰ ਧੁਨੀਆਂ ਨੂੰ ਅੰਕਿਤ ਕਰਦੇ ਆ। ਕਿਹਨਾਂ ਨੂੰ ਅੰਕਿਤ ਕਰਦੇ ਆ ਇਹ? ਸਵਰ ਧੁਨੀਆਂ ਨੂੰ ਅੰਕਿਤ, ਵੇਟ ਵੇਟ ਇੱਕ ਮਿੰਟ। ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਇਹ ਕੀ ਹੈ? ਚਿੰਨ੍ਹ ਹੈ। ਕਿਹਨਾਂ ਨੂੰ ਅੰਕਿਤ ਕਰਦੇ ਆ? ਸਵਰ ਧੁਨੀਆਂ ਨੂੰ। ਸਵਰ ਧੁਨੀਆਂ ਨੂੰ ਅੰਕਿਤ ਕਰਨ ਦੇ ਵਾਲੇ ਲਿਪੀ ਚਿੰਨ੍ਹਾਂ ਨੂੰ ਕੀ ਲਗਾਂ ਕਹਿੰਦੇ ਆ। ਪੰਜਾਬੀ ਧੁਨੀਆਂ ਤੋਂ ਬਣਦੇ ਸ਼ਬਦਾਂ ਨੂੰ ਅੰਕਿਤ ਕਰਨ ਲਈ ਗੁਰਮੁਖੀ ਲਿਪੀ, ਗੁਰਮੁਖੀ ਅੱਖਰ ਅੱਖਰਾਂ ਨਾਲ ਕੁਝ ਲਗਾਂ ਲੱਗਦੀਆਂ ਹਨ। ਗੁਰਮੁਖੀ ਅੱਖਰਾਂ ਦੇ ਨਾਲ ਕੀ ਆ? ਲਗਾਂ ਲੱਗਦੀਆਂ। ਜਦੋਂ ਅਸੀਂ ਪੰਜਾਬੀ ਧੁਨੀਆਂ, ਯਾਨੀ ਕਿ ਪੰਜਾਬੀ ਦੇ ਕੁਝ ਸ਼ਬਦ ਲਿਖਣੇ ਆ ਜਾਂ ਪੰਜਾਬੀ ਬੋਲਣੀ ਆ, ਬੋਲਣ ਸਮ ਲਿਖਦੇ ਹਾਂ ਆਪਾਂ ਜਦੋਂ ਪੰਜਾਬੀ, ਉਦੋਂ ਬਣਦੇ ਜਦੋਂ ਸ਼ਬਦ ਬਣਾਉਣੇ ਆ ਤਾਂ ਸ਼ਬਦ ਬਣਾਉਣ ਦੇ ਲਈ ਆਪਾਂ ਨੂੰ ਕੀ ਆ, ਉਹਨਾਂ ਨਾਲ ਕੀ ਆ, ਲਗਾਂ ਲਗਾਉਣੀਆਂ ਪੈਣਗੀਆਂ। ਤਾਂ ਪੰਜਾਬੀ ਦੇ ਵਿੱਚ ਜਿਹੜੀਆਂ ਲਗਾਂ ਹੈਗੀਆਂ, ਕਿੰਨੀਆਂ ਲਗਾਂ ਹੈਗੀਆਂ ਪੰਜਾਬੀ ਦੇ ਵਿੱਚ, ਆਪਾਂ ਤੁਹਾਨੂੰ ਆਲਰੇਡੀ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਪੰਜਾਬੀ ਜਿਹੜੀ ਹੈਗੀ ਆ ਉਹਦੇ ਵਿੱਚ ਜਿਹੜੀਆਂ ਲਗਾਂ ਦੀ ਗਿਣਤੀ ਹੈਗੀ ਆ ਕੁੱਲ ਦਸ ਲਗਾਂ ਹੈਗੀਆਂ, ਜਿਨ੍ਹਾਂ ਬਾਰੇ ਆਪਾਂ ਹੁਣ ਇਸੇ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਥੋੜ੍ਹਾ ਥੋੜ੍ਹਾ। ਠੀਕ ਹੈ, ਯਾਨੀ ਕਿ ਸਾਨੂੰ ਐਕਚੁਅਲੀ ਇਹ ਤਾਂ ਪਤਾ ਲੱਗ ਜਾਵੇ ਕਿ ਦਸ ਲਗਾਂ ਹੈ ਕਿਹੜੀਆਂ ਕਿਹੜੀਆਂ, ਉਹਨਾਂ ਦੇ ਚਿੰਨ੍ਹ ਕਿਵੇਂ ਆ, ਕਿਸ ਤਰ੍ਹਾਂ ਦੀਆਂ ਹੈਗੀਆਂ। ਠੀਕ ਹੈ, ਅੱਗੇ ਚੱਲਦੇ ਹਾਂ, ਅਗਲੇ ਦੇਖਦੇ ਹਾਂ। ਹਾਂਜੀ, ਲਓ ਜੀ, ਅੱਗੇ ਆ ਜਾਓ। ਵੇਟ ਬੇਟਾ, ਹਾਂਜੀ, ਦੇਖੋ ਹੁਣ ਲਗਾਂ ਲਗਾਂ ਦੀ ਗੱਲ ਕੀਤੀ ਹੈ, ਦਸ ਲਗਾਂ ਹੈਗੀਆਂ ਜੀ ਟੋਟਲ, ਤਾਂ ਦਸ ਲਗਾਂ ਇਹ ਤੁਹਾਡੇ ਸਾਹਮਣੇ ਹੈ, ਠੀਕ ਹੈ। ਆਪਾਂ ਲਾਸਟ ਕਲਾਸ ਦੇ ਵਿੱਚ ਸੀ, ਇੱਕ ਵਾਰੀ ਮੈਂ ਰਿਪੀਟ ਕੀਤਾ ਤਾਂ ਕਿ ਸਾਰੇ ਦਾ ਸਾਰਾ ਟੌਪਿਕ ਆਪਾਂ ਇਕੱਠੇ ਕਰਾਂਗੇ ਤਾਂ ਸਾਡੀ ਸਮਝ ਵਿੱਚ ਜ਼ਿਆਦਾ ਆ ਜਾਏਗਾ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਇਹ ਸਾਰੀਆਂ ਕੀ ਆ? ਲਗਾਂ ਹੈਗੀਆਂ। ਮੁਕਤਾ, ਠੀਕ ਹੈ, ਕੰਨਾ ਹੋ ਗਿਆ, ਸਿਹਾਰੀ ਹੋ ਗਈ, ਬਿਹਾਰੀ ਹੋ ਗਈ, ਔਂਕੜ ਹੋ ਗਿਆ, ਦੁਲੈਂਕੜ ਹੋ ਗਏ, ਲਾਂ ਹੋ ਗਏ, ਦੁਲਾਵਾਂ ਹੋ ਗਏ, ਹੌੜਾ ਹੋ ਗਿਆ ਤੇ ਕਨੌੜਾ ਹੋ ਗਿਆ। ਇਹ ਕੀ ਆਪਣੀਆਂ ਦਸ ਜਿਹੜੀਆਂ ਪੰਜਾਬੀ ਦੀਆਂ ਦਸ ਲਗਾਂ ਹੈਗੀਆਂ। ਇਹ ਅੱਗੇ ਇਹਨਾਂ ਦੇ ਚਿੰਨ੍ਹ ਆ। ਜੇ ਮੁਕਤਾ ਦੀ ਗੱਲ ਕਰੀਏ ਤਾਂ ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੈ। ਅੱਗੇ ਅਸੀਂ ਇਹਨਾਂ ਤੋਂ ਸ਼ਬਦ ਕਿਵੇਂ ਬਣਾਉਂਦੇ ਹਾਂ? ਦੇਖੋ, ਜਿਵੇਂ ਸੱਸਾ, ਸੱਸੇ ਦੇ ਨਾਲ ਕੋਈ ਵੀ ਮਾਤਰਾ ਜਾਂ ਕਹਿ ਲਓ ਕਿ ਲਗ ਨਹੀਂ ਲੱਗੀ ਹੋਈ, ਠੀਕ ਹੈ। ਤਾਂ ਇਸ ਕਰਕੇ ਸੱਸਾ ਰਾਰਾ ਦੱਦਾ ਸਰਦ ਹੋ ਗਿਆ, ਠੀਕ ਹੈ। ਸੱਸਾ ਬੱਬਾ ਰਾਰਾ ਸਬਰ ਹੋ ਗਿਆ, ਸੱਸਾ ਤੱਤਾ ਰਾਰਾ ਸਤਰ ਹੋ ਗਿਆ। ਯਾਨੀ ਕਿ ਇਹ ਕੀ ਹੈ? ਪੰਜਾਬੀ ਦੀਆਂ ਮੁਕਤਾ ਜਿਹੜੀਆਂ ਹੈਗੀਆਂ ਧੁਨੀਆਂ, ਇਹਦੇ ਨਾਲ ਕੋਈ ਵੀ ਲਗ ਨਹੀਂ ਲੱਗਦੀ। ਅੱਗੇ ਗੱਲ ਕਰਦੇ ਆਪਾਂ ਕੰਨੇ ਦੀ। ਕੰਨੇ ਦੀ ਗੱਲ ਕਰੋਗੇ ਤਾਂ ਕੰਨੇ ਦੇ ਨਾਲ ਦੇਖੋ ਹੁਣ ਇੱਥੇ ਤੁਹਾਡੇ ਕੋਲੇ ਕੰਨਾ ਹੈਗਾ, ਠੀਕ ਹੈ। ਕੰਨਾ ਜਿਹੜਾ ਹੈਗਾ, ਇਹ ਕੰਨਾ, ਕੰਨੇ ਦਾ ਚਿੰਨ੍ਹ ਦੇਖ ਲਓ ਇੱਥੇ, ਅਗਰ ਛੋਟਾ ਤੁਹਾਨੂੰ ਲੱਗ ਰਿਹਾ ਤਾਂ ਇਹ ਕੰਨਾ ਹੁੰਦਾ ਆਪਣਾ, ਠੀਕ ਹੈ, ਕੰਨਾ ਹੁੰਦਾ ਨਾ। ਹੁਣ ਕੰਨਾ, ਸੱਸੇ ਕੰਨਾ ਪਾਇਆ ਹੋਇਆ, ਠੀਕ ਹੈ। ਸੱਸੇ ਕੰਨਾ ਸਾ, ਲੱਲਾ ਸਾਲ, ਸੱਸੇ ਕੰਨਾ ਸਾ, ਸੱਸਾ ਸਾਲ, ਠੀਕ ਹੈ। ਔਰ ਇਹਦੇ ਵਿੱਚ ਕੀ ਹੈ? ਕੰਨੇ, ਜਿਹੜਾ ਕੰਨਾ ਸ਼ਬਦ ਹੈਗਾ, ਠੀਕ ਹੈ, ਇਹ ਇਸ ਤਰ੍ਹਾਂ ਕੀ ਹੈਗਾ, ਇਹ ਕੰਨਾ ਸ਼ਬਦ ਹੋ ਗਏ, ਠੀਕ ਹੈ। ਓਕੇ, ਇੱਕ ਇਹ ਲਗ ਹੋ ਗਈ। ਉਸ ਤੋਂ ਅੱਗੇ ਤੁਹਾਨੂੰ ਦਿੱਤੀ ਹੋਈ ਹੈ ਸਿਹਾਰੀ, ਇਹ ਇਹਦਾ ਚਿੰਨ੍ਹ ਹੋ ਗਿਆ। ਇਹਦੀ ਅੱਗੇ ਵਰਤੋਂ ਕਿਵੇਂ ਕੀਤੀ ਹੋਈ ਹੈ, ਇਹ ਤੁਸੀਂ ਦੇਖ ਲਓ, ਠੀਕ ਹੈ। ਸੱਸੇ ਸਿਹਾਰੀ ਸਿਰਾ ਸਿਰ, ਸੱਸੇ ਸਿਹਾਰੀ ਉੱਤੇ ਅਧਕ ਪਾ ਕੇ ਕੱਕੇ ਕੰਨਾ ਸਿੱਕਾ ਸਿੱਟਾ, ਯਾਨੀ ਕਿ ਇਸ ਤਰ੍ਹਾਂ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ। ਇਹ ਇਹਦਾ ਚਿੰਨ੍ਹ ਆ। ਸਾਨੂੰ ਲਗਾਂ ਦਾ, ਹਰੇਕ ਲਗ ਦਾ ਜਿਹੜਾ ਚਿੰਨ੍ਹ ਵੀ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਅਗਰ ਪੰਜਾਬੀ ਸਹੀ ਤਰੀਕੇ ਦੇ ਨਾਲ ਲਿਖਣੀ ਆ, ਸਭ ਤੋਂ ਜ਼ਰੂਰੀ ਚੀਜ਼ ਇਹੀ ਹੈ, ਜਿਹਨੂੰ ਅਸੀਂ ਮੁਹਾਰਨੀ ਦੇ ਰੂਪ ਦੇ ਵਿੱਚ ਵੀ ਦੇਖਦੇ ਹਾਂ। ਅਗਰ ਤੁਹਾਨੂੰ ਇਹ ਮਾਤਰਾਵਾਂ ਸਹੀ ਤਰੀਕੇ ਦੇ ਨਾਲ ਲਿਖਣੀਆਂ ਜਾਂ ਸਹੀ ਤਰੀਕੇ ਦੇ ਨਾਲ ਇਹ ਪਤਾ ਲੱਗ ਗਿਆ, ਤਾਂ ਪੰਜਾਬੀ ਲਿਖਣ ਦੇ ਵਿੱਚ ਅਸੀਂ ਕਦੇ ਵੀ ਕੋਈ ਗਲਤੀ ਨਹੀਂ ਕਰਾਂਗੇ, ਠੀਕ ਹੈ। ਨੈਕਸਟ ਆ ਜਾਓ ਬਿਹਾਰੀ, ਠੀਕ ਹੈ। ਅੱਗੇ ਕੀ ਹੈ? ਤਿੰਨ ਨੰਬਰ, ਚਾਰ ਨੰਬਰ ਤੇ ਕੀ ਹੈ? ਬਿਹਾਰੀ। ਬਿਹਾਰੀ ਦਾ ਦੇਖ ਲਓ, ਇਹ ਚਿੰਨ੍ਹ ਹੈ ਅੱਗੇ ਪਾਇਆ ਹੋਇਆ। ਇਹ 'ਚ ਆਵਾਜ਼ ਥੋੜ੍ਹੀ ਕੀ ਹੈ ਸਾਡੀ ਲੰਬੀ ਜਾਂਦੀ ਹੈ, ਸੀ ਸੀ, ਠੀਕ ਹੈ, ਸੀ, ਠੀਕ ਹੈ, ਸੀਮਾ, ਸੀਲ ਤੇ ਸੀਸ। ਉਸ ਤੋਂ ਅਗਲੇ ਨੰਬਰ ਤੇ ਹੈਗਾ ਔਂਕੜ। ਪੰਜ ਨੰਬਰ ਤੇ ਦੇਖੋ ਔਂਕੜ ਹੈ, ਇਹਦਾ ਚਿੰਨ੍ਹ ਵੀ ਤੁਹਾਨੂੰ ਦਿੱਤਾ ਹੋਇਆ ਹੈ ਔਂਕੜ ਦਾ। ਨੀਚੇ ਜਿਹੜੀ ਆਪਾਂ ਲਾਈਨ ਲਗਾ ਦਿੰਦੇ, ਕੁਝ ਵੀ ਲਿਖਦੇ ਹਾਂ, ਠੀਕ ਹੈ। ਸੋ ਹੁਣ ਸੁਣ ਤੇ ਸੁਰ, ਇਹ ਤਿੰਨ ਜਿਹੜੇ ਹੈਗੇ ਆ, ਇਹਦੇ ਸ਼ਬਦ ਲਿਖ ਕੇ ਉਹਨਾਂ ਨੇ ਇੱਥੇ ਐਕਸਪਲੇਨ ਕੀਤਾ ਹੋਇਆ, ਠੀਕ ਹੈ। ਨੈਕਸਟ ਆ ਜਾਓ ਦੁਲੈਂਕੜ। ਦੋ ਲੈਂਕੜ, ਦੁਲੈਂਕੜ ਕੀ ਹੁੰਦੇ ਆ ਕਿ ਨੀਚੇ ਜੋ ਦੋ ਲਾਈਨਾਂ ਆਪਾਂ ਲਗਾ ਦਿੰਦੇ ਆ, ਜਿਵੇਂ ਗੁਰੂ ਲਿਖਦੇ ਆ, ਸਕੂਲ ਲਿਖਦੇ ਆ, ਠੀਕ ਹੈ, ਸੂਰ ਲਿਖਦੇ ਆ, ਸੂਪ ਲਿਖਦੇ ਆ, ਇਸ ਤਰ੍ਹਾਂ ਦੇ ਜਿਹੜੇ ਹੈਗੇ ਆ। ਜਿਵੇਂ ਆਹ ਦੇਖੋ ਸਾਹਮਣੇ ਫੋਰ ਐਗਜ਼ਾਮਪਲ ਤੁਹਾਨੂੰ ਉਹਨਾਂ ਨੇ ਦਿੱਤੀ ਹੋਈ ਆ, ਸੂਰਮਾ ਲਿਖਿਆ ਹੋਇਆ, ਠੀਕ ਹੈ। ਦੇਖੋ, ਸੂਰਮਾ, ਸੂਤ ਤੇ ਸੂਚੀ, ਸੂਰਮਾ, ਸੂਤ ਤੇ ਸੂਚੀ ਉਹਨਾਂ ਨੇ ਲਿਖਿਆ ਹੋਇਆ। ਇਹਦਾ ਮਤਲਬ ਕੀ ਆ? ਇਸ ਤਰੀਕੇ ਦੇ ਨਾਲ ਅਸੀਂ ਇਸ ਤੋਂ ਸ਼ਬਦ ਜਿਹੜੇ ਹੈਗੇ ਆ ਬਣਦੇ ਆ। ਜਿੱਥੇ ਵੀ ਇਹਦੀ ਲੋੜ ਹੁੰਦੀ ਹੈ, ਅਸੀਂ ਉਸ ਦੀ ਵਰਤੋਂ ਕਰਦੇ ਹਾਂ। ਦੁਲੈਂਕੜ ਹੋ ਗਿਆ। ਉਸ ਤੋਂ ਬਾਅਦ ਹੈਗਾ ਲਾਂ। ਲਾਂ ਜਿਹੜਾ ਇੱਕ ਉੱਪਰ ਅਸੀਂ ਲਾਈਨ ਇਸ ਤਰ੍ਹਾਂ ਲਗਾ ਦਿੰਦੇ ਹਾਂ, ਉਸ ਨੂੰ ਕੀ ਬੋਲਦੇ ਹਾਂ ਅਸੀਂ? ਲਾਂ ਬੋਲਦੇ ਹਾਂ। ਜਿਵੇਂ ਕੇਲਾ, ਸੇਕ, ਸ਼ੇਰ, ਠੀਕ ਹੈ, ਸ਼ੇਰ, ਸੇਰ, ਇੱਦਾਂ ਦੇ ਕਈ ਸ਼ਬਦ ਬਣ ਜਾਣਗੇ, ਠੀਕ ਹੈ। ਮਤਲਬ ਅਸੀਂ ਜਦੋਂ ਪੰਜਾਬੀ ਲਿਖਦੇ ਹਾਂ, ਇਹਨਾਂ ਦੀ ਵਰਤੋਂ ਕਰਦੇ ਹਾਂ, ਤਾਂ ਇਹ ਇਹ ਵਾਲੇ ਸ਼ਬਦ ਜਿਹੜੇ ਤੁਸੀਂ ਦੇਖ ਸਕਦੇ ਹੋ, ਇਹ ਜਿਹਦੇ ਵਿੱਚ ਅਸੀਂ ਕੀ ਆ, ਏ ਦੀ ਆਵਾਜ਼ ਜਿਹਦੇ ਵਿੱਚ ਆਏਗੀ, ਕੇ ਲਾ, ਸੇਕ, ਸੇਰ, ਸ਼ੇਰ, ਠੀਕ ਹੈ। ਅੱਗੇ ਹੈਗਾ ਦੋ ਲਾਵਾਂ। ਦੋ ਲਾਵਾਂ ਦੇ ਵਿੱਚ ਕੀ ਹੈਗਾ? ਦੋ ਲਾਵਾਂ, ਪਹਿਲਾਂ ਲਾਂ ਸੀ, ਹੁਣ ਦੋ ਲਾਵਾਂ। ਇਹਦੇ ਵਿੱਚ ਕੀ ਆ? ਦੋ ਲਾਵਾਂ ਬਣ ਗਈਆਂ, ਠੀਕ ਹੈ। ਤਾਂ ਦੋ ਲਾਵਾਂ ਦੇ ਵਿੱਚ ਕੀ ਆ ਗਿਆ? ਸੈਰ। ਥੋੜੀ ਆਵਾਜ਼ ਬਦਲ ਜਾਏਗੀ। ਉਹ ਸੇਰ ਸੀ ਤਾਂ ਹੁਣ ਕੀ ਬਣ ਜਾਣਾ? ਸੈਰ। ਸੇਨਾ, ਸੈਨਿਕ, ਠੀਕ ਹੈ। ਥੋੜੀ ਆਵਾਜ਼ ਕੀ ਹੈ ਇਹਦੇ ਵਿੱਚ ਚੇਂਜ ਹੋ ਗਈ। ਹੌੜਾ, ਹੋੜੇ ਤੇ ਦੇਖ ਲਓ ਤੁਸੀਂ, ਹੋੜੇ ਦਾ ਚਿੰਨ੍ਹ ਦੇਖ ਲਓ। ਉਸ ਤੋਂ ਬਾਅਦ ਕੀ ਆ? ਸੋਹਣਾ, ਸੋਚ ਤੇ ਸੋਨਾ। ਕਨੌੜਾ, ਕਨੌੜੇ ਦਾ ਚਿੰਨ੍ਹ ਤੁਹਾਡੇ ਸਾਹਮਣੇ ਆ। ਸੌ, ਸੌਖਾ, ਸੌੜਾ। ਤਾਂ ਇਹ ਪੰਜਾਬੀ ਵਿਆਕਰਨ ਦੇ ਵਿੱਚ ਦਸ ਜਿਹੜੀਆਂ ਹੈਗੀਆਂ, ਪੰਜਾਬੀ ਵਿਆਕਰਨ ਦੀਆਂ ਕੀ ਆ, ਦਸ ਲਗਾਂ ਹੈਗੀਆਂ। ਅੱਗੇ ਆਪਾਂ ਇਹਨਾਂ ਨੂੰ ਵਨ ਬਾਏ ਵਨ ਐਕਸਪਲੇਨ ਕਰਦੇ ਹਾਂ ਥੋੜ੍ਹਾ ਜਿਹਾ, ਔਰ ਨਾਲ ਨਾਲ ਆਪਾਂ ਇਹਨਾਂ ਦੇ ਕੀ ਆ ਜਿਹੜੇ ਹੈਗੇ ਆ ਸ਼ਬਦ ਵੀ ਦੇਖਾਂਗੇ, ਥੋੜ੍ਹੇ ਥੋੜ੍ਹੇ ਕਰਾਂਗੇ ਬਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਮੁਕਤਾ ਦੀ। ਤਾਂ ਮੁਕਤਾ ਅਸਵਰ ਧੁਨੀ ਆ, ਠੀਕ ਹੈ, ਅਸਵਰ ਧੁਨੀ ਆ, ਅ ਦੀ ਆਵਾਜ਼ ਆਉਂਦੀ ਆ। ਇਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਭਾਵ ਜਿਹੜੇ ਅੱਖਰ ਨੂੰ ਕੋਈ ਲਗ ਨਹੀਂ ਲੱਗਦੀ, ਠੀਕ ਹੈ, ਭਾਵ ਜਿਹੜੇ ਅੱਖਰ ਨੂੰ ਕੋਈ ਲਗ ਨਹੀਂ ਲੱਗਦੀ ਉਸ ਦਾ ਉਸ ਨੂੰ ਮੁਕਤਾ ਅੱਖਰ ਕਿਹਾ ਜਾਂਦਾ ਹੈ। ਜਿਵੇਂ ਘਰ, ਕਰਮ, ਸਰਕਸ। ਇਸ ਤਰ੍ਹਾਂ ਦੇ ਅਸੀਂ ਹੋਰ ਸ਼ਬਦ ਵੀ ਲਿਖ ਸਕਦੇ ਹਾਂ, ਕਲਮ, ਠੀਕ ਹੈ। ਕੁਝ ਸ਼ਬਦ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਲਿਖ ਸਕਦੇ ਹੋ। ਸਰਦ ਲਿਖੋ, ਮੁਕਤਾ ਅੱਖਰ ਅਗਰ ਲਿਖ ਹੁੰਦੀ ਹੈ ਪੰਜਾਬੀ ਤਾਂ ਸਰਦ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਦੇ ਅੱਖਰ ਜਿਨ੍ਹਾਂ ਨਾਲ ਕੋਈ ਕੋਈ ਮਾਤਰਾ ਜਾਂ ਕੋਈ ਲਗ ਨਹੀਂ ਲੱਗਦੀ, ਉਹ ਹੈਗੇ ਆ ਸਾਰੇ ਕੀ ਆ, ਮੁਕਤਾ ਅੱਖਰ ਹੈ, ਠੀਕ ਹੈ। ਮੁਕਤਾ ਅੱਖਰ ਅਸਵਰ ਧੁਨੀ ਨੂੰ ਕਹਿੰਦੇ ਆ। ਇਸ ਦਾ ਕੋਈ ਚਿੰਨ੍ਹ ਨਹੀਂ ਹੈ, ਕੋਈ ਚਿੰਨ੍ਹ ਨਹੀਂ ਹੈ, ਭਾਵ ਜਿਹੜੇ ਅੱਖਰ ਨੂੰ ਕੋਈ ਲਗ ਨਹੀਂ ਲੱਗਦੀ ਉਸ ਨੂੰ ਮੁਕਤਾ ਅੱਖਰ ਕਿਹਾ ਜਾਂਦਾ ਹੈ। ਕੋਈ ਲਗ ਨਹੀਂ ਲੱਗਦੀ ਉਸ ਨੂੰ ਮੁਕਤਾ ਅੱਖਰ ਕਿਹਾ ਜਾਂਦਾ। ਜਿਵੇਂ ਘਰ, ਚੱਲ, ਜੱਗ, ਤਪ, ਜਪ, ਬਿਲਕੁਲ ਜਿਹੜੇ ਸੁਤੰਤਰ ਹੁੰਦੇ ਆ। ਕਰਮ, ਸਰਕਸ, ਚਾਰ ਅੱਖਰੀ ਵੀ ਹੋ ਸਕਦੇ, ਦੋ ਅੱਖਰੀ ਵੀ ਹੋ ਸਕਦੇ, ਤਿੰਨ ਅੱਖਰੀ ਵੀ ਹੋ ਸਕਦੇ, ਠੀਕ ਹੈ ਜੀ। ਚਲੋ ਜੀ, ਅੱਗੇ ਚੱਲਦੇ ਹਾਂ ਅਗਲੇ ਤੇ। ਅੱਗੇ ਆ ਗਿਆ ਕੰਨਾ। ਆਪਾਂ ਕੰਨਾ ਆਲਰੇਡੀ ਪੜ੍ਹਿਆ ਹੋਇਆ ਉੱਪਰ ਵੀ। ਕੰਨੇ ਦੇ ਵਿੱਚ ਕੀ ਹੈ ਕਿ ਇਹ ਲਗ ਅਸਵਰ ਧੁਨੀ ਦਾ ਚਿੰਨ੍ਹ ਹੈ। ਆ ਆ ਯਾਨੀ ਕਿ ਐੜੇ ਕੰਨਾ, ਠੀਕ ਹੈ, ਅਸਵਰ ਧੁਨੀ, ਐੜੇ ਕੰਨਾ ਅਸਵਰ ਧੁਨੀ ਦਾ ਚਿੰਨ੍ਹ ਹੈ। ਕੰਨਾ ਅੱਖਰ ਤੋਂ ਪਿੱਛੇ ਲੱਗਦਾ ਹੈ ਅਤੇ ਇਸ ਦੀ ਲੰਬਾਈ ਅੱਖਰ ਤੋਂ ਅੱਧੀ ਹੁੰਦੀ ਹੈ। ਇਹ ਚੀਜ਼ ਇੱਥੇ ਬਈ ਇੰਪੋਰਟੈਂਟ ਹੈ, ਨੋਟ ਕਰਨ ਵਾਲੀ ਹੈ, ਠੀਕ ਹੈ। ਜਿਹੜਾ ਕੰਨਾ ਪੰਜਾਬੀ ਦੇ ਵਿੱਚ ਆਪਾਂ ਪਾਣਾ ਨਾ, ਇੱਥੇ ਬਹੁਤ ਜ਼ਿਆਦਾ ਅਸੀਂ ਕੀ ਹੈਗੇ ਆ, ਗੜਬੜ ਕਰਦੇ ਆ ਬੱਚੇ ਜਦੋਂ ਪੰਜਾਬੀ ਲਿਖਦੇ ਆ। ਮੰਨ ਲਓ ਆਪਾਂ ਲਿਖਣ ਲੱਗੇ ਆ ਮੈਂ ਲਿਖਣਾ ਰਾਹ, ਮੈਂ ਰਾਹ, ਹਾਂ, ਇਹ ਸਹੀ ਹੋਏਗਾ ਇਹਦਾ, ਠੀਕ ਹੈ। ਅਗਰ ਅਸੀਂ ਉਸ ਨੂੰ ਰਾ ਪੂਰਾ ਭਰ ਦੇ ਦੇਵਾਂਗੇ ਤਾਂ ਪੜ੍ਹ ਕੇ ਦੇਖੋ ਕੀ ਬਣ ਗਿਆ, ਗ ਬਣ ਗਿਆ ਹੈ, ਗੱਗਾ ਹਾਹਾ। ਯਾਨੀ ਕਿ ਇਹਦੇ ਵਿੱਚ ਖਾਸ ਹੈ, ਸਪੈਸ਼ਲ ਹੈ। ਦੇਖੋ, ਉਹਨਾਂ ਨੇ ਮੈਂਸ਼ਨ ਵੀ ਕੀਤਾ ਹੋਇਆ ਕਿ ਪੰਜਾਬੀ ਦੇ ਵਿੱਚ ਜਦੋਂ ਵੀ ਤੁਸੀਂ ਕੰਨਾ ਲਿਖਣਾ, ਅਗਰ ਤੁਸੀਂ ਪੂਰਾ ਪਾ ਦਿਓਗੇ ਤਾਂ ਕੰਨਾ ਨਹੀਂ ਰਹਿ ਜਾਏਗਾ, ਉਹ ਹਿੰਦੀ ਦੀ ਆ ਦੀ ਮਾਤਰਾ ਜਿਹਨੂੰ ਆਪਾਂ ਕਹਿੰਦੇ ਆ, ਇਹਦਾ ਹੀ ਕਹਿ ਲਓ ਇੱਕ ਰੂਪ ਹੈ ਕੰਨੇ ਦਾ ਹੀ, ਉਹ ਆ ਦੀ ਮਾਤਰਾ ਹੋ ਜਾਂਦੀ ਹੈ। ਤਾਂ ਕਦੇ ਵੀ ਧਿਆਨ ਰੱਖਣਾ, ਹਿੰਦੀ ਦੇ ਵਿੱਚ ਜਿਹੜਾ ਹੈਗਾ ਉਹ ਪੂਰਾ ਪੈਂਦਾ, ਅੱਖਰ ਦੇ ਬਰਾਬਰ ਦਾ ਪਊਗਾ, ਬਟ ਪੰਜਾਬੀ ਦੇ ਵਿੱਚ ਉਹ ਜਿਹੜਾ ਹੈਗਾ ਉਹ ਅੱਧਾ ਪਊਗਾ। ਇਹ ਸਪੈਸ਼ਲ ਇਸ 'ਚ ਧਿਆਨ ਰੱਖਣ ਵਾਲੀ ਗੱਲ ਆ। ਇਹ ਲਗ ਐੜੇ ਕੰਨਾ ਸਵਰ ਧੁਨੀ ਦਾ ਚਿੰਨ੍ਹ ਹੈ। ਕੰਨਾ ਅੱਖਰ ਦੇ ਕਿੱਥੇ ਪੈਂਦਾ? ਪਹਿਲਾਂ ਤਾਂ ਪਹਿਲੀ ਗੱਲ ਤਾਂ ਇਹ ਪਿੱਛੇ ਪੈਂਦਾ। ਇੱਥੇ ਦੇਖੋ ਕਿੰਨੇ ਕੰਨੇ ਪਾਏ ਵੀ ਹੋਏ ਆ। ਅਤੇ ਇਸ ਦੀ ਲੰਬਾਈ ਅੱਖਰ ਤੋਂ ਅੱਧੀ ਹੁੰਦੀ ਹੈ। ਇਹ ਨੋਟ ਕਰਨ ਵਾਲੀ ਗੱਲ ਹੈ ਕਿ ਇਹਦੀ ਜਿਹੜੀ ਲੰਬਾਈ ਹੈਗੀ ਆ ਉਹ ਅੱਖਰ ਤੋਂ ਅੱਧੀ ਹੁੰਦੀ ਆ। ਅੱਗੇ ਉਹਨਾਂ ਨੇ ਤੁਹਾਨੂੰ ਸ਼ਬਦ ਬਣਾ ਕੇ ਦਿੱਤੇ ਹੋਏ ਆ, ਰਾਹ ਹੋ ਗਿਆ, ਮਕਾਨ ਹੋ ਗਿਆ, ਵਰਨਮਾਲਾ ਆਦਿ, ਮਤਲਬ ਬਹੁਤ ਸਾਰੇ ਹੋਰ ਸ਼ਬਦ ਵੀ ਆਪਾਂ ਬਣਾ ਸਕਦੇ ਹਾਂ। ਤੁਸੀਂ ਆਪਣੇ ਵੱਲੋਂ ਵੀ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਠੀਕ ਹੈ। ਸਾਲ ਹੋ ਸਕਦਾ ਹੈਗਾ, ਬਹੁਤ ਸਾਰੇ ਸ਼ਬਦ ਆ, ਬਹੁਤ ਥਾਵਾਂ ਤੇ ਕੰਨੇ ਦਾ ਪ੍ਰਯੋਗ ਹੁੰਦਾ। ਹਾਲ ਹੋ ਸਕਦਾ ਹੈਗਾ, ਇਸ ਤਰ੍ਹਾਂ ਦੇ ਕਈ ਸ਼ਬਦ ਤੁਹਾਨੂੰ ਮਿਲ ਜਾਣਗੇ। ਚਾਲ ਲਿਖ ਲਓ, ਬਹੁਤ ਸਾਰੇ ਸ਼ਬਦ ਹੈਗੇ ਆ, ਠੀਕ ਹੈ। ਮਤਲਬ ਕਿ ਕੰਨੇ ਦਾ ਪ੍ਰਯੋਗ ਅਸੀਂ ਕੀ ਕਰਦੇ ਹਾਂ? ਅੱਖਰ ਦੇ ਪਿੱਛੇ ਕਰਦੇ ਹਾਂ, ਔਰ ਅੱਖਰ ਦੇ ਨਾਲੋਂ ਇਹਦੀ ਜਿਹੜੀ ਲੰਬਾਈ ਕਰਨੀ ਆ ਉਹ ਅੱਧੀ ਰੱਖਣੀ ਆ। ਇਸ ਗੱਲ ਦਾ ਵੀ ਅਸੀਂ ਧਿਆਨ ਰੱਖਣਾ ਹੈਗਾ, ਠੀਕ ਹੈ ਜੀ। ਅੱਗੇ ਆ ਜਾਓ, ਆ ਗਈ ਗੱਲ ਸਿਹਾਰੀ ਦੀ। ਸਿਹਾਰੀ ਨੂੰ ਯਾਦ ਰੱਖਣਾ ਥੋੜ੍ਹਾ ਜਿਹਾ ਈਜ਼ੀ ਹੈ। ਸਿਹਾਰੀ ਯਾਨੀ ਕਿ ਸਾਹਮਣੇ, ਠੀਕ ਹੈ। ਸਿਹਾਰੀ ਸਾਹਮਣੇ, ਯਾਨੀ ਕਿ ਕੀ ਹੈ ਇਹ? ਇੱਥੇ ਵੀ ਗੜਬੜ ਹੁੰਦੀ ਹੈ ਸਿਹਾਰੀ ਤੇ ਬਿਹਾਰੀ ਦੇ ਵਿੱਚ, ਠੀਕ ਹੈ। ਇਹ ਦੇਖੋ, ਈੜੀ ਸਿਹਾਰੀ ਏ, ਏ ਦੀ ਮਾਤਰਾ ਦਿੰਦੀ ਹੈ ਇਹ, ਠੀਕ ਹੈ, ਏ, ਠੀਕ ਹੈ। ਔਰ ਇਹ ਸਵਰ ਧੁਨੀ ਏ ਦੀ ਮਾਤਰਾ, ਏ ਦਾ ਚਿੰਨ੍ਹ ਹੈ। ਮਤਲਬ ਕਿ ਇਹ ਇਹਦੇ ਵਿੱਚ ਕੀ ਹੈਗਾ, ਜਿਵੇਂ ਆਪਾਂ ਸਿ ਏ ਇੱਕਦਮ ਆਵਾਜ਼ ਨਿਕਲਦੀ ਹੈ, ਠੀਕ ਹੈ। ਹੁਣ ਸਿਹਾਰੀ ਨੂੰ ਯਾਦ ਰੱਖਣ ਦੇ ਲਈ ਸਿਹਾਰੀ ਸਾਹਮਣੇ, ਯਾਨੀ ਕਿ ਇਹ ਕੀ ਹੈ? ਅੱਖਰ ਤੋਂ ਪਹਿਲਾਂ ਲੱਗੂਗੀ, ਉਹਦੇ ਅੱਗੇ ਲੱਗੂਗੀ, ਸਾਹਮਣੇ ਲੱਗੂਗੀ। ਇਹ ਧਿਆਨ ਰੱਖਣਾ ਪੈਣਾ ਸਾਨੂੰ, ਠੀਕ ਹੈ। ਸਿਹਾਰੀ ਇਹ ਦੀ ਮਾਤ ਇਹ ਸਵਰ ਧੁਨੀ ਦਾ ਚਿੰਨ੍ਹ ਹੈ। ਸਿਹਾਰੀ ਅੱਖਰ ਤੋਂ ਪਹਿਲਾਂ ਲੱਗਦੀ ਹੈ। ਕਦੋਂ ਲੱਗਦੀ ਹੈ ਸਿਹਾਰੀ? ਅੱਖਰ ਤੋਂ ਪਹਿਲਾਂ ਲੱਗਦੀ ਹੈ। ਜਿਵੇਂ ਲਿਖ, ਲੇਖ, ਠੀਕ ਹੈ, ਮਿਰਚ, ਬਲਿਹਾਰ, ਅੱਖਰ ਦੇ ਪਹਿਲਾਂ ਆਉਂਦੀ ਹੈ। ਇਸੇ ਤਰ੍ਹਾਂ ਦੇ ਹੋਰ ਸ਼ਬਦ ਵੀ ਲਿਖ ਸਕਦੇ ਹਾਂ ਕਿ ਕਿਤਾਬ, ਠੀਕ ਹੈ, ਖਿਤਾਬ। ਮਤਲਬ ਆਪਣੇ ਕੋਲੋਂ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕੁਝ ਸ਼ਬਦ ਲਿਖ ਸਕਦੇ ਹੋ, ਠੀਕ ਹੈ। ਇਸ ਲਿਖਦੇ ਹਾਂ ਅਸੀਂ, ਇੱਕ ਲਿਖਦੇ ਹਾਂ ਅਸੀਂ, ਠੀਕ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਆ ਜਿਹੜੇ ਹੋਰ ਵੀ ਅਸੀਂ ਇਸ ਤੇ ਲਿਖ ਸਕਦੇ ਹਾਂ, ਬਟ ਸਾਨੂੰ ਸਿਹਾਰੀ ਬਿਹਾਰੀ ਦੇ ਵਿੱਚ ਕਈ ਵਾਰੀ ਅਸੀਂ ਕਨਫਿਊਜ਼ ਹੋ ਜਾਂਦੇ ਆ ਬੱਚੇ, ਠੀਕ ਆ। ਇਹ ਕੀ ਆ? ਹਮੇਸ਼ਾ ਅੱਖਰ ਦੇ ਅਗਲੇ ਪਾਸੇ ਆਏਗੀ ਸਿਹਾਰੀ, ਸਾਹਮਣੇ ਆਏਗੀ, ਸਾਹਮਣੇ ਆਏਗੀ, ਪਿੱਛੇ ਨਹੀਂ ਆਏਗੀ, ਠੀਕ ਹੈ। ਇਹ ਧਿਆਨ ਰੱਖਣਾ, ਠੀਕ ਹੈ। ਅੱਗੇ ਆ ਜਾਓ, ਅੱਗੇ ਕਰਦੇ ਹਾਂ ਇਸੇ ਦੇ ਨਾਲ ਮਿਲਦਾ ਜੁਲਦਾ ਬਿਹਾਰੀ। ਹੁਣ ਬਿਹਾਰੀ, ਬਿਹਾਰੀ ਬੀ ਤੋਂ ਬੀ ਤੋਂ ਅੰਦਾਜ਼ਾ ਲਗਾ ਲਓ, ਬਿਹਾਈਂਡ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਇਹਨੂੰ ਯਾਦ ਰੱਖ ਲਿਓ, ਬੀ ਬਿਹਾਈਂਡ, ਬਿਹਾਈਂਡ ਯਾਨੀ ਕਿ ਪਿੱਛੇ, ਠੀਕ ਹੈ।
ਇਹ ਕੀ ਲੱਗੇਗੀ? ਮਗਰ ਲੱਗੇਗੀ ਕਿਸੇ ਵੀ ਅੱਖਰ ਦੇ, ਠੀਕ ਹੈ। ਔਰ ਇਹ ਈ ਸਵਰ ਧੁਨੀ ਦਾ ਈ, ਈ ਇੱਥੇ ਆਵਾਜ਼ ਥੋੜੀ ਲੰਬੀ ਹੋ ਜਾਏਗੀ। ਈ ਸਵਰ ਧੁਨੀ ਦਾ ਚਿੰਨ੍ਹ ਹੈ, ਈ ਸਵਰ ਧੁਨੀ ਦਾ, ਜਿਵੇਂ ਬਿਹਾਰੀ ਅੱਖਰ ਤੋਂ ਪਿੱਛੇ ਲੱਗਦੀ ਹੈ, ਠੀਕ ਹੈ, ਇਹ ਯਾਦ ਰੱਖਣਾ। ਜਿਵੇਂ ਵੀਰ, ਗਰਮੀ, ਬਸਤੀ, ਈ, ਯਾਨੀ ਕਿ ਜਦੋਂ ਆਪਾਂ ਇਹ ਵੀਰ ਹੋ ਗਿਆ, ਹੋਰ ਇਸ ਤਰ੍ਹਾਂ ਦੇ ਅੱਖਰ ਲਿਖ ਕੇ ਦੇਖ ਲਓ ਤੁਸੀਂ, ਤੀਰ, ਚੀਰ, ਲੀਰ, ਪੀਰ, ਮਤਲਬ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸ਼ਬਦ ਆ ਜਿਹੜੇ ਇਹਦੇ ਨਾਲ ਲਿਖੇ ਜਾਣਗੇ। ਤਾਂ ਇਹ ਕੀ ਆ ਰਹੀ ਹੈ? ਬਿਹਾਰੀ। ਈ ਸਵਰ ਧੁਨੀ ਦਾ ਚਿੰਨ੍ਹ ਹੈ ਤੇ ਬਿਹਾਰੀ ਕਿੱਥੇ ਪਾਈ ਜਾਂਦੀ ਹੈ? ਅੱਖਰ ਦੇ ਪਿਛਲੇ ਪਾਸੇ ਇਹ ਲਿਖੀ ਜਾਂਦੀ ਹੈ, ਪਿੱਛੋਂ ਲੱਗਦੀ ਹੈ, ਠੀਕ ਹੈ। ਪਹਿਲਾਂ ਅੱਖਰ ਪਏਗਾ, ਬਾਅਦ ਵਿੱਚ ਇਹ ਪਏਗੀ, ਪਰ ਜਿਹੜੀ ਸਿਹਾਰੀ ਆ ਉਹ ਸਾਹਮਣੇ, ਯਾਨੀ ਕਿ ਪਹਿਲਾਂ ਲੱਗਦੀ ਆ, ਫਿਰ ਅੱਖਰ ਪਾਇਆ ਜਾਂਦਾ, ਜਿਹੜੇ ਵੀ ਅੱਖਰ ਦੇ ਨਾਲ ਉਹ ਲੱਗਣੀ ਹੈ। ਇਹ ਚੀਜ਼ਾਂ ਦਾ ਧਿਆਨ ਰੱਖਣਾ ਸੀ, ਠੀਕ ਹੈ ਜੀ। ਨੈਕਸਟ ਆ ਜਾਓ, ਅਗਲਾ ਪ੍ਰਸ਼ਨ ਹੈ, ਸੌਰੀ, ਅਗਲਾ ਆਪਣਾ ਜਿਹੜਾ ਹੈਗਾ ਟੌਪਿਕ ਹੈ ਔਂਕੜ। ਹੁਣ ਜਿਹੜਾ ਔਂਕੜ ਹੈ ਉਹ ਊ, ਊੜੇ ਔਂਕੜ ਊ ਸਵਰ ਧੁਨੀ ਦਾ ਚਿੰਨ੍ਹ ਹੈ ਤੇ ਔਂਕੜ ਅੱਖਰ ਦੇ ਹੇਠਾਂ ਲਾਈ ਜਾਂਦੀ ਹੈ, ਜਿਵੇਂ ਗੱਗੇ ਔਂਕੜ ਰਾੜਾ ਗੁੜ, ਚੁਸਤ, ਠੀਕ ਹੈ, ਫੁਰਸਤ ਆਦਿ ਜਿਹੜੇ ਸ਼ਬਦ ਇਹ ਲਿਖੇ ਹੋਏ ਆ, ਠੀਕ ਹੈ। ਉਹ ਸਵਰ ਧੁਨੀ ਦਾ ਚਿੰਨ੍ਹ ਹੈ। ਔਂਕੜ ਕੀ ਆ? ਛੋਟੀ ਜਿਹੀ ਰੇਖਾ ਜਿਹੜੀ ਆਪਾਂ ਅੱਖਰ ਦੇ ਨੀਚੇ ਲਗਾ ਦਿੰਦੇ ਆ, ਤੁਹਾਨੂੰ ਦੇਖ ਹੀ ਰਹੀ ਹੋਊਗੀ, ਠੀਕ ਹੈ। ਔਰ ਇਹ ਔਂਕੜ ਜਿਹੜਾ ਅੱਖਰ ਦੇ ਹੇਠਾਂ, ਹੁਣ ਔਂਕੜ ਕਿੱਥੇ ਪੈਂਦਾ? ਅੱਖਰ ਦੇ ਹੇਠਾਂ ਪੈਂਦਾ। ਸਾਨੂੰ ਇਹ ਸਾਰਿਆਂ ਦਾ ਪਤਾ ਹੋਣਾ ਚਾਹੀਦਾ ਕਿਹੜੀ ਜਿਹੜੀ ਲਾਗ ਆ ਕਿੱਥੇ ਵਰਤੋਂ ਕਿੱਥੇ ਹੁੰਦੀ ਹੈ। ਅੱਖਰ ਦੇ ਹੇਠਾਂ ਪੈਂਦਾ, ਜਿਵੇਂ ਗੁੜ, ਚੁਸਤ, ਫੁਰਸਤ, ਹੋਰ ਚੁਸਤ ਆਪਾਂ ਆਪਣੇ ਕੋਲੋਂ ਲਿਖ ਲਈਏ, ਚੁਸਤਾ ਲਿਖਿਆ ਹੀ ਹੋਇਆ, ਹੋਰ ਲਿਖੋ ਗੁਰੂ ਲਿਖਣਾ ਤਾਂ ਔਂਕੜ ਗੱਗੇ ਔਂਕੜ ਪੈ ਗਿਆ। ਹਾਂਜੀ, ਸੁਣ, ਠੀਕ ਹੈ, ਪੁੱਲ, ਇੱਦਾਂ ਦੇ ਬਹੁਤ ਸਾਰੇ ਸ਼ਬਦ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਤਾਂ ਇਹ ਹੈਗਾ ਔਂਕੜ। ਅੱਗੇ ਆ ਜਾਓ, ਨੈਕਸਟ ਦੇਖਦੇ ਹਾਂ ਆਪਾਂ ਦੁਲੈਂਕੜ। ਤਾਂ ਦੁਲੈਂਕੜ ਜਿਵੇਂ ਲਾਂ ਦੁਲਾਵਾਂ, ਉਵੇਂ ਔਂਕੜ ਦੁਲੈਂਕੜ ਆ। ਦੁਲੈਂਕੜ ਜਿਹੜੀਆਂ ਦੋ ਰੇਖਾ ਹੋ ਜਾਣਗੀਆਂ, ਦੋ ਲੈਂਕੜ, ਠੀਕ ਹੈ। ਇਹ ਵੀ ਊ, ਇਹ 'ਚ ਥੋੜ੍ਹੀ ਆਵਾਜ਼ ਹੋਰ ਲੰਬੀ ਹੋ ਜਾਏਗੀ। ਇਹ ਊ ਸਵਰ ਧੁਨੀ ਨੂੰ ਅੰਕਿਤ ਕਰਦਾ ਚਿੰਨ੍ਹ ਹੈ। ਇਹ ਔਂਕੜ ਵਾਂਗ ਹੀ ਅੱਖਰ ਦੇ ਹੇਠਾਂ ਪੈਂਦਾ, ਜਿਵੇਂ ਸੂਰ, ਸੂਰਮਾ, ਕਪੂਰਥਲਾ, ਸੂਰ। ਆ ਦੇਖੋ ਹੁਣ ਥੋੜ੍ਹੀ ਆਵਾਜ਼ ਕੀ ਹੋਣ ਲੱਗ ਗਈ, ਦੇਖੋ ਅੱਖਰਾਂ 'ਚ ਫਰਕ ਦੇਖੋ, ਇਹ ਕੀ ਬਣ ਗਿਆ? ਸੁਰ, ਔਰ ਇਹ ਬਣ ਗਿਆ, ਇਹਦੇ ਦੁਲੈਂਕੜ ਪਾ ਦਿੱਤਾ, ਇਹ ਬਣ ਜਾਏਗਾ ਸੂਰ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਆਪਾਂ ਲਿਖਾਂਗੇ, ਇੱਥੇ ਲਿਖਤਾ ਆਪਾਂ ਇੱਕੋ ਔਂਕੜ ਪਾਇਆ ਤਾਂ ਇਹ ਬਣ ਗਿਆ ਸੁਰਮਾ, ਤੇ ਜੇ ਆਪਾਂ ਇਹਦੇ ਦੁਲੈਂਕੜ ਪਾ ਦਿੱਤਾ ਇਹ ਬਣ ਜਾਣਾ ਸੂਰਮਾ। ਯਾਨੀ ਕਿ ਇੰਨਾ ਫਰਕ ਹੈ, ਇਹ ਇੱਕ ਲਾਈਨ ਦੇ ਵਿੱਚ ਕਿੰਨੀ ਕੁ ਤਾਕਤ ਹੈ ਤੁਹਾਨੂੰ ਪਤਾ ਲੱਗ ਗਿਆ ਨਾ, ਠੀਕ ਹੈ।
ਇਹ ਹੈ ਦੁਲੈਂਕੜ, ਠੀਕ ਹੈ। ਤਾਂ ਇਹ ਕੀ ਹੈ? ਇਹ ਵੀ ਪੈਰ ਦੇ ਵਿੱਚ, ਮਤਲਬ ਨੀਚੇ ਪਾਇਆ ਜਾਂਦਾ ਅੱਖਰ ਦੇ ਹੇਠਾਂ, ਪਰ ਇਹਦੇ ਵਿੱਚ ਕੀ ਆ, ਲਾਈਨਾਂ ਕੀ ਲਗਾਈਆਂ ਪੈਂਦੀਆਂ? ਦੋ ਲਾਈਨਾਂ ਲਗਾਈਆਂ ਜਾਂਦੀਆਂ, ਠੀਕ ਹੈ। ਓਕੇ ਜੀ, ਜਿਵੇਂ ਆ ਉਦਾਹਰਨ ਤੁਹਾਨੂੰ ਲਿਖੀ ਹੋਈ ਆ ਨੇ, ਸੂਰ, ਸੂਰਮਾ, ਸੂਰਜ। ਔਰ ਉਸੇ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਅਗਰ ਸੁਰ ਲਿਖਾਂਗੇ, ਔਂਕੜ ਪਾਵਾਂਗੇ ਇਕੱਲਾ, ਤਾਂ ਇਹ ਸੁਰ ਬਣ ਜਾਏਗਾ, ਇਹਦੀ ਜਿਹੜਾ ਉਚਾਰਨ ਚੇਂਜ ਹੋ ਜਾਏਗਾ ਸਾਰਾ ਹੀ। ਉਸੇ ਤਰ੍ਹਾਂ ਸੂਰਮਾ ਲਿਖਿਆ ਹੋਇਆ, ਜੇ ਇਹਨੂੰ ਆਪਾਂ ਔਂਕੜ ਪਾਵਾਂਗੇ ਤਾਂ ਸੁਰਮਾ ਪੜਾਂਗੇ ਉਸ ਨੂੰ ਆਪਾਂ, ਸੂਰਮਾ ਨਹੀਂ ਪੜ੍ਹ ਸਕਦੇ ਫਿਰ, ਠੀਕ ਹੈ। ਚਲੋ ਜੀ, ਅੱਗੇ ਚੱਲਦੇ ਹਾਂ। ਅਗਲਾ ਹੈਗਾ ਲਾਂ। ਤੋ ਲਾਂ ਕੀ ਆ? ਏ ਦੀ ਮਾਤਰਾ ਦੇਊਗੀ, ਈੜੀ ਲਾਵਾਂ ਏ। ਧੁਨੀ, ਸਵਰ ਧੁਨੀ ਹੈ ਜਿਹੜੀ, ਉਹਦਾ ਜਿਹੜਾ ਹੈਗਾ ਇਹ ਚਿੰਨ੍ਹ ਹੈਗਾ, ਇਹ ਸਵਰ ਧੁਨੀ ਦਾ ਚਿੰਨ੍ਹ ਹੈ ਤੇ ਅੱਖਰ ਦੇ ਉੱਤੇ ਲੱਗਦੀ ਹੈ, ਜਿਵੇਂ ਤੇਲ, ਪਹਾੜੇ, ਦੇਵਤਾ। ਕਿੱਥੇ ਲੱਗਦੀ ਇਹ? ਅੱਖਰ ਦੇ ਉੱਪਰ ਲੱਗਦੀ ਆ, ਉੱਤੇ ਲੱਗਦੀ ਆ, ਠੀਕ ਆ। ਜਿਵੇਂ ਅਸੀਂ ਕਈ ਵਾਰ ਲਿਖ ਦਿੰਦੇ ਆ, ਹੁਣੇ ਆਪਾਂ ਪੜ੍ਹ ਕੇ ਆਏ ਆ ਕਿ ਲਾ, ਕੇਲਾ ਲਿਖਣਾ ਤੇ ਉੱਪਰ ਲੱਗੂਗੀ, ਠੀਕ ਹੈ। ਜਿਵੇਂ ਚੇ ਲਾ, ਏ ਦੀ ਆਵਾਜ਼ ਆ ਰਹੀ ਹੈ ਨਾ ਪਿੱਛੇ, ਹਾਂਜੀ। ਤੇ ਤੇਲ। ਉਸੇ ਤਰ੍ਹਾਂ ਆਪਾਂ ਹੋਰ ਸ਼ਬਦ ਲਿਖਣੇ ਹੋਣ, ਬੇਰ, ਠੀਕ ਹੈ, ਸੇਰ, ਇਸ ਤਰ੍ਹਾਂ ਜਿਹੜੀ ਇਹਦੀ ਵਰਤੋਂ ਹੁੰਦੀ ਹੈ, ਠੀਕ ਆ। ਲਾਂ, ਠੀਕ ਹੈ। ਔਰ ਲਾਂ ਕੀ ਹੈ? ਅੱਖਰ ਦੇ ਉੱਤੇ ਲਾਈ ਜਾਂਦੀ ਹੈ, ਜਿਵੇਂ ਤੇਲ ਹੋ ਗਿਆ, ਇੱਥੇ ਦੇਖੋ ਦੇਵਤਾ ਹੋ ਗਿਆ। ਅੱਖਰਾਂ ਦੇ ਵਿੱਚ ਸਪਸ਼ਟ ਤੁਹਾਨੂੰ ਸਾਫ਼ ਦਿਖਾਈ ਦਿੰਦਾ ਹੋਣਾ, ਠੀਕ ਹੈ। ਅਗਲਾ ਦੇਖਦੇ ਹਾਂ, ਅੱਗੇ ਆ ਗਿਆ ਦੁਲਾਵਾਂ। ਤੇ ਦੁਲਾਵਾਂ ਦੇ ਵਿੱਚ ਕੀ ਆ? ਦੋ ਹੋ ਜਾਣਗੇ ਇਹ, ਹੁਣ ਦੋ ਹੋ ਗਏ, ਠੀਕ ਹੈ। ਇਹ ਕੀ ਹੁੰਦੀਆਂ? ਦੁਲਾਵਾਂ। ਇਹ ਐ ਸਵਰ ਧੁਨੀ ਦੀ ਆਵਾਜ਼ ਦਿੰਦੀਆਂ ਐ, ਠੀਕ ਹੈ। ਕਿਹੜੀ ਧੁਨੀ? ਇਹ ਅੱਖਰ ਦੇ ਉੱਤੇ ਲਾਈ ਜਾਂਦੀ ਹੈ, ਜਿਵੇਂ ਸੈਰ, ਸੈਨਿਕ ਤੇ ਐਤਵਾਰ, ਠੀਕ ਹੈ। ਐ ਸਵਰ ਧੁਨੀ ਦੀ ਆਵਾਜ਼ ਦਿੰਦੀਆਂ, ਜਿਵੇਂ ਸੈਰ। ਹੁਣ ਇੱਥੇ ਦੇਖੋ, ਫਰਕ ਦੇਖੋ ਇਹਨਾਂ ਦਾ ਦੋਨਾਂ ਦਾ, ਜਿਵੇਂ ਆਪਾਂ ਅੱਗੇ ਕਰਕੇ ਆਏ ਸੀ। ਜੇ ਆਪਾਂ ਸੱਸੇ ਤੇ ਲਾਂ ਲਾ ਕੇ ਪਾਵਾਂਗੇ ਤਾਂ ਇਹ ਬਣ ਜਾਏਗਾ ਸੈ ਸੇਰ, ਸੇਰ। ਤੇ ਜੇ ਆਪਾਂ ਇਹਦੇ ਤੇ ਦੋ ਲਾਵਾਂ ਲਾਵਾਂਗੇ ਤਾਂ ਇਹ ਬਣ ਜਾਏਗਾ ਸੈਰ। ਇੰਨਾ ਫਰਕ ਹੈ, ਠੀਕ ਹੈ। ਇਹ ਦੇਖੋ, ਹੁਣ ਉਚਾਰਨ ਦੇ ਹਿਸਾਬ ਦੇ ਨਾਲ ਇਹਦੇ ਵਿੱਚ ਉਸੇ ਤਰ੍ਹਾਂ ਕੀ ਆ, ਫਰਕ ਪੈ ਜਾਂਦਾ ਹੈਗਾ ਸ਼ਬਦਾਂ ਦੇ ਵਿੱਚ, ਠੀਕ ਹੈ। ਇਹ ਹੈਗੀਆਂ ਦੁਲਾਵਾਂ। ਇਸ ਚੀਜ਼ ਨੂੰ ਸਮਝ ਗਏ ਨਾ, ਪੰਜਾਬੀ ਪੜ੍ਹਨੀ ਲਿਖਣੀ ਸਭ ਤੁਹਾਨੂੰ ਈਜ਼ੀ ਹੋ ਜਾਏਗਾ। ਔਰ ਸਭ ਤੋਂ ਵੱਡੀ ਇਹੀ ਚੀਜ਼ ਹੈ ਕਿ ਤੁਹਾਨੂੰ ਇਹ ਜਿਹੜੀਆਂ ਲਗਾਂ ਦੀ ਜਾਣਕਾਰੀ, ਨੌਲੇਜ ਹੋਣੀ ਚਾਹੀਦੀ ਹੈ। ਔਰ ਔਖੀਆਂ ਨਹੀਂ ਗੀਆਂ ਇਹ, ਬਸ ਇਹਨਾਂ ਨੂੰ ਬਾਰ-ਬਾਰ ਅਭਿਆਸ ਦੀ ਲੋੜ ਹੁੰਦੀ ਹੈ। ਉਸ ਤਰ੍ਹਾਂ ਦੇ ਸ਼ਬਦ ਬਣਾ ਕੇ ਦੇਖੋ, ਫਿਰ ਬਾਰ-ਬਾਰ ਪੜ੍ਹੋ ਵੀ ਉਹਦਾ ਉਚਾਰਨ ਕੀ ਹੈ, ਮੈਂ ਆਵਾਜ਼ ਕਿਹੜੀ ਕੱਢਣੀ ਹੈ ਮੂੰਹ ਦੇ ਵਿੱਚ, ਠੀਕ ਹੈ। ਐ ਇੱਥੇ ਹੁਣ ਐ ਦੀ ਆਵਾਜ਼ ਕੱਢਣੀ ਆ ਅਸੀਂ, ਠੀਕ ਹੈ। ਇਹਨੂੰ ਏ ਨਹੀਂ ਪੜ੍ਹਨਾਗਾ, ਐ ਦੀ ਆਵਾਜ਼ ਆਏਗੀ, ਠੀਕ ਹੈ। ਆ ਉੱਤੇ ਲੱਗਦੀ ਹੈ ਸੈਰ, ਸੈਨਿਕ ਤੇ ਐਤਵਾਰ। ਇਸੇ ਤਰ੍ਹਾਂ ਦੇ ਹੋਰ ਜਦੋਂ ਅਸੀਂ ਪੜ੍ਹਦੇ ਹਾਂ ਪੰਜਾਬੀ ਤਾਂ ਉਹਦੇ ਵਿੱਚ ਬਹੁਤ ਸਾਰੇ ਸ਼ਬਦ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ।
ਨੈਕਸਟ ਆ ਜਾਓ, ਅਗਲਾ ਹੈਗਾ ਹੋੜਾ। ਹੋੜਾ ਉਹ ਸਵਰ ਧੁਨੀ ਦਾ ਚਿੰਨ੍ਹ ਹੁੰਦਾ। ਹੋੜਾ ਜਿਹੜਾ ਹੈਗਾ ਇਹ ਕੀ ਆ? ਉਹ ਸਵਰ ਧੁਨੀ ਦਾ ਚਿੰਨ੍ਹ ਹੈ, ਠੀਕ ਹੈ। ਇਹ ਅੱਖਰ ਦੇ ਉੱਤੇ ਲਾਈ ਜਾਂਦੀ ਹੈ, ਪਰੰਤੂ ਊੜਾ, ਹੁਣ ਇੱਥੇ ਆ ਬੜੀ ਮਹੱਤਵਪੂਰਨ ਗੱਲ ਲਿਖੀ ਇਹਨਾਂ ਨੇ, ਪਰੰਤੂ ਊੜਾ ਅੱਖਰ ਹੋਵੇ ਤਾਂ ਊੜਾ ਅੱਖਰ ਦਾ ਮੂੰਹ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ। ਇਹ ਕੀ ਪੈਂਦੀ ਆ? ਅੱਖਰ ਦੇ ਉੱਤੇ ਪੈਂਦੀ ਆ। ਜਿਵੇਂ ਬਾਕੀ ਜਿੰਨੇ ਵੀ ਅੱਖਰ ਤੁਸੀਂ ਲਿਖਾਂਗੇ ਆ ਵੀ, ਜਿਵੇਂ ਇੱਥੇ ਵੀ ਲਿਖਿਆ ਹੋਇਆ, ਇਹ ਹੋੜੇ ਦੇ ਵਿੱਚ ਵੀ ਹੋੜਾ ਪਾਇਆ ਹੋਇਆ, ਠੀਕ ਹੈ। ਇਹ ਕੀ ਹੈ? ਲਾਈਨ ਦੇ ਉੱਪਰ, ਅੱਖਰ ਦੇ ਉੱਪਰ ਇਸ ਤਰ੍ਹਾਂ ਪੈਂਦਾ ਹੈਗਾ, ਠੀਕ ਹੈ। ਇਹਨੂੰ ਹੋੜਾ ਬੋਲਦੇ ਆ। ਔਰ ਇਹ ਓ ਸਵਰ ਧੁਨੀ ਦੀ ਆਵਾਜ਼ ਦਿੰਦਾ, ਜਿਵੇਂ ਮੋਰ, ਓ, ਠੀਕ ਹੈ, ਤੋਰਨਾ, ਸੋਮਵਾਰ। ਉਵੇਂ ਕਿ ਓਮ ਲਿਖਿਆ ਹੋਇਆ, ਓਮ ਦੇ ਵਿੱਚ ਜਦੋਂ ਇਹ ਊੜੇ ਦੇ ਉੱਪਰ ਪੈਂਦਾ ਨਾ, ਤਾਂ ਊੜੇ ਦੇ ਵਿੱਚ ਕੀ ਆ? ਊੜੇ ਦਾ ਮੂੰਹ ਖੁੱਲ੍ਹਾ ਕਰ ਦਿੰਦਾ, ਕਿਉਂਕਿ ਊਂ ਤਾਂ ਇਹ ਇਸ ਪਾਸੇ ਪੈਂਦਾ ਹੈਗਾ, ਪਰ ਊੜਾ ਇਸ ਪਾਸੇ, ਇਸ ਕਰਕੇ ਊੜੇ ਦਾ ਮੂੰਹ ਕੀ ਆ? ਖੁੱਲ੍ਹਾ ਕਰ ਦਿੱਤਾ ਜਾਂਦਾ ਹੈਗਾ ਜਦੋਂ ਇਹ ਊੜੇ ਉੱਪਰ ਪੈਂਦਾ। ਇਹ ਸਵਾਲ ਆਉਂਦਾ ਵੀ ਹੈ, ਕਈ ਵਾਰੀ ਪੁੱਛ ਵੀ ਲਿਆ ਜਾਂਦਾ ਕਿ ਕਿਹੜੇ ਅੱਖਰ ਦੇ ਉੱਪਰ ਜਦੋਂ ਹੋੜਾ ਪਾਇਆ ਜਾਂਦਾ ਹੈ ਤਾਂ ਉਸ ਦਾ ਮੂੰਹ ਕੀ ਆ? ਖੁੱਲ੍ਹ ਜਾਂਦਾ ਹੈ ਉੱਪਰੋਂ, ਤਾਂ ਇਹਦਾ ਆਨਸਰ ਆ ਜਾਂਦਾ ਹੈਗਾ ਊੜਾ, ਠੀਕ ਹੈ। ਇਹ ਯਾਦ ਰੱਖਿਓ, ਇਹ ਇੱਥੇ ਧਿਆਨ ਦੇਣ ਵਾਲੀ ਗੱਲ ਹੈ। ਆ ਦੇਖੋ, ਇੱਥੇ ਲਿਖਿਆ ਵੀ ਹੋਇਆ, ਠੀਕ ਹੈ। ਜਦੋਂ ਊੜੇ ਅੱਖਰ ਹੋਵੇ ਤਾਂ ਊੜੇ ਅੱਖਰ ਦਾ ਮੂੰਹ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ, ਜਿਵੇਂ ਓਮ ਲਿਖਿਆ ਹੋਇਆ, ਉਹਦੀ ਉਦਾਹਰਨ ਵੀ ਦਿੱਤੀ ਹੋਈ ਹੈ ਉਹਨਾਂ ਨੇ, ਠੀਕ ਹੈ। ਤੋਰਨਾ, ਮੋਰ, ਤੋਰਨਾ, ਸੋਮਵਾਰ, ਇਹ ਹੋੜੇ ਦੀਆਂ ਉਦਾਹਰਨਾਂ। ਉਹ ਸਵਰ ਧੁਨੀ ਦਾ ਚਿੰਨ੍ਹ ਹੈ, ਉਹ ਸਵਰ ਧੁਨੀ ਦਾ ਚਿੰਨ੍ਹ ਹੈ, ਠੀਕ ਹੈ। ਅੱਗੇ ਆ ਜਾਓ, ਅਗਲਾ ਦੇਖਦੇ ਹਾਂ ਕਨੌੜਾ, ਠੀਕ ਹੈ। ਇਹ ਉਹਦੇ ਭਾਈ ਹੈ ਬਾਈ, ਠੀਕ ਹੈ। ਇਹਦੇ ਵਿੱਚ ਕੁਝ ਨਹੀਂ ਹੁੰਦਾਗਾ, ਬਸ ਇਹ ਹੈ ਸੇਮ ਉਹੀ, ਤੇ ਇੱਥੇ ਲਾਈਨ ਲੱਗ ਜਾਂਦੀ ਹੈ, ਇਹ ਬਣ ਜਾਂਦਾ ਕਨੌੜਾ। ਇਸ ਕਰਕੇ ਔ ਦੀ ਆਵਾਜ਼ ਦਿੰਦਾ ਹੈਗਾ, ਠੀਕ ਹੈ। ਔ ਸਵਰ ਧੁਨੀ ਦਾ ਚਿੰਨ੍ਹ ਹੈ, ਇਹ ਅੱਖਰ ਦੇ ਉੱਤੇ ਲਾਈ ਜਾਂਦੀ ਹੈ, ਜਿਵੇਂ ਧੌਣ, ਰੌਣਕ, ਦੌਲਤ, ਠੀਕ ਹੈ। ਇਹਦੇ ਵਿੱਚ ਆਵਾਜ਼ ਕੀ ਆ? ਬਦਲ ਜਾਏਗੀ। ਇਹ ਇਹਦੇ ਉਹਨਾਂ ਨੇ ਲੱਖ ਦੱਸੇ ਹੋਏ ਆ। ਔ ਦੀ ਆਵਾਜ਼ ਦਿੰਦਾ ਹੈ। ਸਵਰ ਧੁਨੀਆਂ ਇਹ ਕਿੰਨੀਆਂ ਸਵਰ ਧੁਨੀਆਂ ਟੋਟਲ ਆਪਣੇ ਕੋਲੇ? ਦਸ ਸਵਰ ਧੁਨੀਆਂ ਹੈਗੀਆਂ, ਠੀਕ ਹੈ। ਧੌਣ, ਰੌਣਕ, ਦੌਲਤ। ਠੀਕ ਹੈ ਬੱਚੇ, ਇਹ ਸੀਗੀਆਂ ਅੱਜ ਆਪਾਂ ਦਸ ਦੀਆਂ ਦਸ ਸਵਰ ਧੁਨੀਆਂ ਬਾਰੇ ਜਿਹੜੀ ਥੋੜ੍ਹੀ ਜਿਹੜੀ ਜਾਣਕਾਰੀ ਇਹਨਾਂ ਬਾਰੇ ਆਪਾਂ ਹਾਸਲ ਕੀਤੀ। ਪੰਜਾਬੀ ਵਰਣਮਾਲਾ ਦੇ ਵਿੱਚ ਦਸ ਲਗਾਂ ਹੈਗੀਆਂ। ਲਗਾਂ ਹੈਗੀਆਂ ਕਿੰਨੀਆਂ? ਦਸ ਹੈਗੀਆਂ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਥੋੜ੍ਹੀ ਚੀਜ਼ ਰਿਪੀਟ ਕਰ ਦਈਏ। ਦਸ ਲਗਾਂ, ਔਰ ਲਗਾਂ ਅੱਖਰ ਕਿੰਨੇ ਹੈਗੇ ਆ? ਲਗਾਂ ਅੱਖਰ ਹੈਗੇ ਆ ਬੱਚੇ ਤਿੰਨ, ਧਿਆਨ ਰੱਖਿਓ, ਠੀਕ ਹੈ। ਲਗਾਂ ਅੱਖਰ ਕਿੰਨੇ ਆ? ਤਿੰਨ ਹੈ। ਔਰ ਜੇ ਸੌਰੀ ਦਸ ਲਗਾਂ, ਬਸ ਇਹ ਯਾਦ ਰੱਖੋ ਤੁਸੀਂ, ਠੀਕ ਹੈ। ਸਵਰ ਅੱਖਰ ਸੌਰੀ ਤਿੰਨ ਹੈ, ਔਰ ਸਵਰ ਵਾਹਕ ਜਿਹੜੇ ਹੈਗੇ ਆ ਉਹ ਇਹੀ ਤਿੰਨ ਅੱਖਰ ਆ। ਉਹ ਇਹਨਾਂ ਤਿੰਨਾਂ ਅੱਖਰਾਂ ਦੇ ਜ਼ਰੀਏ ਜਿਹੜੀਆਂ ਲਗਾਂ ਅੱਗੇ ਚੱਲਦੀਆਂ ਹੈਗੀਆਂ। ਔਰ ਉਹ ਤਿੰਨ ਅੱਖਰ ਕਿਹੜੇ ਕਿਹੜੇ ਹੈਗੇ ਆ? ਊੜਾ, ਐੜਾ ਤੇ ਈੜੀ, ਇਹ ਯਾਦ ਰੱਖਿਓ, ਇਹਨਾਂ ਨੂੰ ਸਵਰ ਅੱਖਰ ਬੋਲਦੇ ਆ, ਸਵਰ ਵਾਹਕ ਵੀ ਬੋਲਦੇ ਆ, ਕਿਉਂਕਿ ਇਹ ਜਿਹੜੀਆਂ ਦਸ ਲਗਾਂ ਹੈਗੀਆਂ ਇਹਨਾਂ ਦੇ ਇਹਨਾਂ ਨੂੰ ਹੀ ਪ੍ਰਗਟ ਕਰਦੀਆਂ, ਇਹਨਾਂ ਦੇ ਆਸਰੇ ਹੀ ਇਹ ਅੱਗੇ ਚੱਲਦੀਆਂ ਹੈਗੀਆਂ। ਠੀਕ ਹੈ ਜੀ। I hope ਅੱਜ ਦਾ ਟੌਪਿਕ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਰ ਕਿਸੇ ਵੀ ਕਿਸਮ ਦਾ ਤੁਹਾਡਾ ਸੁਝਾਅ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਕਲਾਸ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਦੋ ਤਿੰਨ ਵਾਰ ਤੁਸੀਂ ਕਲਾਸ ਨੂੰ ਰਿਪੀਟ ਸੁਣ ਲਓ, ਤੁਹਾਡੇ ਸਾਰੀ ਚੀਜ਼ ਇਹ ਸਮਝ ਵਿੱਚ ਆ ਜਾਏਗੀ। ਅਗਰ ਬਾਈ ਚਾਂਸ ਕਈ ਵਾਰੀ ਹੁੰਦਾ ਪਹਿਲੀ ਵਾਰ ਨਹੀਂ ਸਮਝ ਆਈ ਤਾਂ ਦੋ ਇੱਕ ਦੋ ਵਾਰ ਜਦ ਵੀ ਟਾਈਮ ਲੱਗਦਾ, ਫਰੀ ਹੁੰਦੇ ਹੋ, ਵੀਹ ਤੋਂ ਪੰਦਰਾਂ ਮਿੰਟ ਹੀ ਹੈ, ਔਰ ਇੱਕ ਦੋ ਵਾਰ ਸੁਣੋਗੇ ਤਾਂ ਪੰਜਾਬੀ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਗਲਤੀਆਂ ਹੁੰਦੀਆਂ, ਅੱਗੇ ਆਪਾਂ ਜਿਹੜੀਆਂ ਲਗਾਂ ਖਰ ਹੈਗੀਆਂ ਜਾਂ ਹੋਰ ਟੌਪਿਕ ਹੈਗੇ, ਇਸੇ ਤਰ੍ਹਾਂ ਟੌਪਿਕ ਵਾਈਜ਼ ਥੋੜ੍ਹੇ ਥੋੜ੍ਹੇ ਟੌਪਿਕ ਤੁਹਾਡੇ ਤੱਕ ਲੈ ਕੇ ਆਵਾਂਗੇ। ਠੀਕ ਹੈ ਜੀ। ਓਕੇ ਜੀ, ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ, ਵੀਡੀਓ ਬਹੁਤ ਬਹੁਤ ਸ਼ੁਕਰੀਆ, ਔਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰੋ। ਲਓ ਰੱਬ ਦਾ ਨਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।